ਤੇ ਕੁਝ ਵਿਚਾਰਾਂ ਕਰੀਏ, ਸ਼ਬਦ ਸੁਣੇ। ਸ਼ੇਰ ਹੈ ਯਾਰ, ਇੱਥੇ ਦਾ ਪਿੱਛੇ ਵਾਲੇ। ਕਿਨਾਰੇ ਤੇ ਲਾਇਆ, ਡੁੱਬਦੇ ਬੇੜੇ ਨੂੰ ਪਾਰ ਕੀਤਾ ਸੱਚੇ ਪਾਤਸ਼ਾਹ ਜੀ ਨੇ। ਆਓ ਵਿਚਾਰਾਂ ਕਰੀਏ ਆਪਾਂ ਕਿ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨੇ ਸਿੱਖ ਸ਼ਹੀਦ ਹੋ ਗਏ ਨਿਗਾਹ ਦੇ ਸਾਹਮਣੇ। ਤੇ ਜ਼ਾਲਮ ਔਰੰਗਜ਼ੇਬ ਕਹਿਣ ਲੱਗਿਆ, ਕਹਿੰਦਾ ਮੈਨੂੰ ਨਹੀਂ ਜਾਣਦੇ ਮੈਂ ਕੌਣ ਹਾਂ। ਉਹਨੂੰ ਪਤਾ ਸੀ ਕਿ ਇਹ ਭਾਰਤ ਦੀ ਮਿੱਟੀ ਵਿੱਚੋਂ ਪੈਦਾ ਹੋਏ ਵਿਦਵਾਨਾਂ ਨੇ ਸਮਾਜ ਨੂੰ ਵੰਡਿਆ ਚਾਰ ਵਰਨਾਂ ਵਿੱਚ ਵੰਡ ਕਰਕੇ, ਬ੍ਰਾਹਮਣ, ਵੈਸ਼, ਖੱਤਰੀ, ਸ਼ੂਦਰ, ਚਾਰ ਵਰਨਾਂ ਵਿੱਚ ਵੰਡਿਆ। ਤਾਂ ਇਹ ਹਿੰਦੂ ਮੁਸਲਮਾਨਾਂ ਦੀ ਕਿਰਪਾ ਹੋਈ ਹੈ। ਮੇਰੇ ਵਿਚਾਰ ਹਮੇਸ਼ਾ ਪੜ੍ਹਨ ਵਾਲਾ ਹੈ, ਵਰਣਨ ਕਰਨ ਵਾਲਿਆਂ ਦੀ ਉਹਨਾਂ ਦੀ ਰਹਿਮਤ ਹੋਈ ਹੈ। ਜਦੋਂ ਧਰਤੀ ਆਇਆ ਹਿੰਦੁਸਤਾਨ ਦੀ ਧਰਤੀ ਤੇ, ਉਹਨੇ ਪੁੱਛਿਆ ਆਪਣੇ ਅਹਿਲਕਾਰਾਂ ਨੂੰ, ਕਿੱਥੇ ਆ ਗਏ ਸਾਡੇ ਨਾਲ ਛਕੋ। ਇਹਨਾਂ ਦੀ ਜੜ ਹਿਲਾਉਣੀ ਤੇ ਇਹਨਾਂ ਦੀ ਜਾਲੀ ਪਾਣੀ ਪੈਰਾਂ ਤੇ ਹੈ, ਜਿਹੜੇ ਉੱਪਰਲੇ ਪਾਸੇ ਹਿੱਸੇ ਜਾਂ ਟਾਈਟ ਹੈ, ਉਹਨਾਂ ਨੂੰ ਕਮਜ਼ੋਰ ਕਰਨਾ ਕੀ ਮੁਸ਼ਕਲ ਹੈ। ਉਹਨੇ ਅੱਖੀਂ ਧੱਕਾ ਇਹੋ ਜਿਹਾ ਪਾਇਆ, ਸਾਡੇ ਅਜੇ ਤੱਕ ਪੈਰ ਨਹੀਂ ਲੱਗੇ, ਅਜੇ ਤੱਕ। ਗੁਰੂ ਮਹਾਰਾਜ ਦੀ ਗੁਰਬਾਣੀ, ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼, ਗੁਰੂ ਸਾਹਿਬ ਦੀ ਬਾਣੀ ਦਾ ਪ੍ਰਚਾਰ, ਇਹ ਸਮਝਦਾਰਾਂ ਦੇ ਅੰਦਰ ਥੋੜਾ ਹੁੰਦਾ ਹੈ, ਇਹ ਬਰਬਾਦ ਹੋ ਜਾਂਦੇ। ਉਹ ਹੁਣ ਸੁਣੋ, ਕਹਿੰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਔਰੰਗਜ਼ੇਬ ਤੈਨੂੰ ਜਾਣਦੇ ਆ, ਤੇਰੇ ਵਰਗਾ ਕੋਈ ਸੂਰਮਾ, ਤੇਰੇ ਵਰਗਾ ਕੋਈ ਯੋਧਾ, ਤੇਰੇ ਵਰਗਾ ਗੁਰਬੰਤ ਇਨਸਾਨ ਧਰਤੀ ਤੇ ਆਇਆ। ਤੂੰ ਬਹੁਤ ਬਹਾਦਰ ਹੈ, ਬੜਾ ਸੂਰਮਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਵਿੱਚ ਗੋਣੀ ਗੋਣੀ ਉਹ ਤੈਨੂੰ ਉਹਨੇ ਬਾਪ ਨੇ ਸੰਸਾਰ ਵਿਖਾਇਆ ਹੈ। ਮਹਾਰਾਜ ਕਹਿੰਦੇ ਕਹਿੰਦੇ ਤੈਂ ਬੁੱਢੇ ਬਾਪ ਤੇ ਵੀ ਰਹਿਮ ਨਾ ਕੀਤਾ, ਛਾਤੀ ਤੇ ਚਾੜ੍ਹ ਕੇ ਲਾਡ ਲੜਾਏ, ਦੁੱਧ ਕਾੜ੍ਹ ਕੇ ਪਿਲਾਇਆ, ਉਂਗਲ ਫੜ ਕੇ ਸੰਸਾਰ ਦੇ ਰਸਤਿਆਂ ਤੇ ਚੱਲਣਾ ਸਿਖਾਇਆ ਬਾਪ ਨੇ, ਤੇ ਤੈਂ ਉਸ ਬੁੱਢੇ ਬਾਪ ਸ਼ਾਹਜਹਾਨ ਨੂੰ ਆਗਰੇ ਦੀ ਜੇਲ੍ਹ 'ਚ ਅੱਠ ਸਾਲ ਰੋਲਿਆ। ਔਰੰਗਜ਼ੇਬ ਦੀ ਜ਼ੁਬਾਨ ਬੰਦ ਹੋ ਗਈ। ਹਿੰਦੁਸਤਾਨ ਦਾ ਬਾਦਸ਼ਾਹ ਉਹਦੀ ਦਾ ਕੰਨ ਲਾ ਕੇ ਉਹਨਾਂ ਦੀ ਆਵਾਜ਼ ਵੀ ਹਾਏ ਹਾਏ ਦੀ ਆਵਾਜ਼ ਆਉਂਦੀ ਹੈ। ਬਈ ਔਰੰਗਜ਼ੇਬ, ਤੇਰਾ ਜੱਗ ਤੋਂ ਨਾਮੋ ਨਿਸ਼ਾਨ ਖਤਮ ਹੋ ਜੇ, ਤੇਰੀ ਜੜ ਬੇਖ ਪੱਟੀ ਜਾਵੇ, ਜਿਹਨੇ ਸਾਰੇ ਹਿੰਦੁਸਤਾਨ ਨੂੰ ਸੂਲੀ ਤੇ ਟੰਗ ਦਿੱਤਾ। ਐਡਾ ਅਤਿਆਚਾਰ ਮੁਗਲ ਆਪ ਕੀਤਾ।
ਲੋਕਾਂ ਦਾ ਹਜੂਮ, ਸੰਗਤਾਂ ਦਾ ਹਜੂਮ ਦੇਖਣ ਨੂੰ ਮਿਲ ਰਿਹਾ ਤੁਹਾਨੂੰ।
ਨਾਰਾ ਪ੍ਰਕਾਰ ਦੇ ਲੰਗਰ ਚੱਲਦੇ ਨੇ।
ਦੋ ਸੌ ਪੰਜਾਹ ਵਾਂ ਸ਼ਹੀਦੀ ਦਿਹਾੜਾ, ਨਗਰ ਕੀਰਤਨ ਬਹੁਤ ਹੀ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਅਗਵਾਈ ਕਰ ਰਹੇ ਨੇ। ਸੰਤ ਬਾਬਾ ਲੱਖਾ ਸਿੰਘ ਮਹਾਨ ਲੋਕ ਉਪਰਾਲਾ ਉਹਨਾਂ ਸੰਤ ਪੁਰਸ਼ਾਂ ਦਾ ਬਹੁਤ ਵੱਡਾ ਉਹਨਾਂ ਦਾ ਉਪਰਾਲਾ ਹੈ। ਵਧਾਈ ਦੇ ਪਾਤਰ। ਗੁਰੂ ਨਾਨਕ ਦੀ ਬਾਣੀ ਤੋਂ ਬਿਨਾਂ ਸਾਨੂੰ ਹੋਰ ਬਾਣੀ ਪੜ੍ਹਨੀ ਜਾਇਜ਼ ਨਹੀਂ ਹੈ। ਕੁਰਾਨ ਸ਼ਰੀਫ ਤੇਰਾ, ਮੱਕਾ ਤੇਰਾ, ਬਾਬੇ ਜਾ ਮੱਕੇ ਦੀ ਯਾਰਤ ਯਾਤਰਾ ਕਰ, ਤੈਨੂੰ ਵਧਾਈ, ਪਰ ਅਸੀਂ ਨਹੀਂ ਜਾਣਾ। ਅਸੀਂ ਤਾਂ ਹਿੰਦੂ ਧਰਮ ਦਾ ਬੇੜਾ ਡੁੱਬਦਾ ਬੰਨੇ ਲਾਉਣ ਵਾਸਤੇ ਆਏ ਆ ਸੱਚੇ ਪਾਤਸ਼ਾਹ ਜੀ। ਕਿਉਂ ਆਖਣ ਲੱਗੇ? ਤੇਰਾ ਮੱਕਾ ਤੇ ਕੁਰਾਨ ਹਰ ਦਮ ਰਹਿੰਦਾ ਰਹਿੰਦਾ, ਸਾਨੂੰ ਬਾਣੀ ਦਾ ਸਰੂਰ ਕਲਮੇ ਪੜ੍ਹਨੇ ਪੜ੍ਹਨੇ ਸਾਨੂੰ ਹੈ ਨੀ ਮਨਜ਼ੂਰ ਕਲਮੇ ਪੜ੍ਹਨੇ। ਭਾਈਆਂ ਦਾ ਕਤਲ ਤੇ ਤਾਂ ਕਦ ਫਿਰ ਕਟਾਇਆ ਕੈ ਜੇਲ੍ਹਾਂ ਵਿੱਚ ਰੇਵੇ ਕਹਿੰਦੀ ਹੱਥ ਮਾਂ ਲਗਾਇਆ, ਦੁਨੀਆ ਜਾਣੇ ਜਾਣੇ ਤੈਨੂੰ ਬੜੀ ਦੂਰ ਦੂਰ ਕਲਮੇ ਪੜ੍ਹਨੇ ਪੜ੍ਹਨੇ ਸਾਨੂੰ ਹੈ ਨਾ ਮਨਜ਼ੂਰ ਕਲਮੇ ਪੜ੍ਹਨੇ। ਸ਼ਹਾਦਤ ਨੇ ਇੱਕ ਬਹੁਤ ਵੱਡਾ ਸਾਕਾ ਕਰਕੇ ਹਿੰਦੂ ਧਰਮ ਦਾ ਬੇੜਾ ਕਿਨਾਰੇ ਤੇ ਲਾਇਆ, ਡੁੱਬਦੇ ਬੇੜੇ ਨੂੰ ਪਾਰ ਕੀਤਾ ਸੱਚੇ ਪਾਤਸ਼ਾਹ। ਸੰਤ ਬਾਬਾ ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ, ਉਹਨਾਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਆ।
ਮਹਾਰਾਜ ਦੀ ਜਿਹੜੀ ਪਾਲਕਾ ਸਾਹਿਬ ਹੈ ਜਿਹੜੀ ਸਮਰਾਲਾ ਚੌਂਕ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਭਾਰੀ ਜਿਹੜਾ ਲੋਕਾਂ ਨੂੰ ਜਿਹੜਾ ਦਰਸ਼ਨ ਕਰਨ ਦੇ ਲਈ ਇੱਥੇ ਪਹੁੰਚੇ ਨੇ ਸੰਗਤ।
ਖਾਸ ਕਰਕੇ ਜੁੱਤੀਆਂ ਪਾ ਕੇ ਪਾਲਕੀ ਸਾਹਿਬ ਦੇ ਅੱਗੇ ਨਾ ਆਓ, ਪਿੱਛੇ ਹੋ ਜਾਓ। ਹਾਂਜੀ, ਪਿੱਛੇ ਹੋ ਜਾਓ। ਜਿਨ੍ਹਾਂ ਦੇ ਜੋੜੇ ਪਾਏ ਆ ਪਿੱਛੇ, ਅੱਗੇ ਨਾ ਆਇਓ ਪਾਲਕੀ ਸਾਹਿਬ ਦੇ। ਚਲੋ ਜੀ, ਚਲੋ ਚਲੋ, ਤੁਰੇ ਆਓ, ਤੁਰੇ ਆਓ, ਲੱਗੇ ਆਓ, ਲੱਗੇ ਆਓ। ਚੱਲਦੇ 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 ਮੱਥਾ ਟੇਕੀ ਚਲੋ, ਪਿੱਛੇ ਹੋਈ ਚਲੋ। ਪ੍ਰਸ਼ਾਦ ਵਾਲੇ ਸਿੰਘ ਹੈਗੇ ਬਾਹਰ, ਪ੍ਰਸ਼ਾਦ ਵਰਤਾਈ ਜਾਂਦੇ ਆ। ਚਲੋ ਜੀ, ਚਲੋ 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 ਚਲੋ, ਆ ਜਾਓ। ਤੁਰੇ ਚਲੋ ਜੀ, ਤੁਰੇ ਚਲੋ। ਆ ਪੰਜਾਂ ਲੈਣਾ ਤੁਰੇ ਚਲੋ।
ਹਾਂਜੀ, ਕੀ ਕਹੋਗੇ ਭਾਈ, ਜਿਹੜਾ ਅੱਜ ਨਗਰ ਕੀਰਤਨ ਪਹੁੰਚਿਆ, ਕੀ ਕਹੋਗੇ?
ਬ- ਵਧੀਆ ਜੀ ਪੂਰਾ। ਉਹਦੇ ਸੇਵਾ ਕਰਕੇ ਬਹੁਤ ਵਧੀਆ ਫੀਲ ਹੋ ਰਿਹਾ ਸਾਨੂੰ। ਉਰੇ ਅਸੀਂ ਨਗਰ ਕੀਰਤਨ ਸੇਵਾ ਕਰਨ ਆਇਆ ਜੀ।
ਮਤਲਬ ਜਿਹੜੇ ਅੱਜ ਦੇ ਨੌਜਵਾਨ ਜਿਹੜੇ ਹੈਗੇ ਨਸ਼ੇ ਨੂੰ ਲੈ ਕੇ, ਉਹਨਾਂ ਨੂੰ ਕੀ ਮੈਸੇਜ ਹੋਊ?
ਸੁਣਦਾ ਨਹੀਂ ਵੀਰੇ ਕੋ ਤੇਰਾ ਵੀਰੇ, ਮੈਨੂੰ ਕੁਛ ਸੁਣਦਾ ਨਹੀਂ। ਮੇਰਾ ਹੀ ਆ ਸਾਰੇ ਸਮਾਨ ਨੂੰ ਮੈਸੇਜ ਇੱਕੋ ਹੀ ਆ ਕਿ ਸਾਰੇ ਗੁਰੂ ਘਰ ਆਓ, ਨਸ਼ੇ ਛੱਡੋ।
ਕਿਹੜੇ ਸਕੂਲ ਵੱਲੋਂ ਆਏ ਗਏ ਹੋ?
ਬੱਦੋਵਾਲ ਜੀ, ਬੱਦੋਵਾਲ।
ਨਗਰ ਕੀਰਤਨ ਪਹੁੰਚਿਆ ਤੇ
ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦਾ ਨਗਰ ਕੀਰਤਨ ਅੱਜ ਸੰਗਤਾਂ ਬਹੁਤ ਦੇਖੋ ਉਤਸ਼ਾਹ ਨਾਲ ਆਈਆਂ, ਬੜਾ ਪਿਆਰ ਦੇ ਰਹੀਆਂ ਤੇ ਉਤਸ਼ਾਹ ਪੂਰਾ ਵਾ ਸੰਗਤਾਂ ਦਾ। ਮਨ ਨੂੰ ਖੁਸ਼ੀ ਹੋ ਰਹੀ ਹੈ ਸੇਵਾ ਕਰਕੇ। ਗੁਰੂ ਤੇਗ ਬਹਾਦਰ ਜੀ ਰਹਿਮਤਾਂ ਕਰਨ, ਸਾਨੂੰ ਸਿਮਰਨ ਬਖਸ਼ਣ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਸਭ ਨੂੰ। ਕਿੱਥੇ ਹੋਰ ਕੱਢ ਪੇਟੀ, ਕੱਢ ਹੋਰ ਚਾਬੀ ਮੇਰੇ ਕੋਲ ਫੜ ਚਾਬੀ।
ਸਰਕਾਰੀ ਸਕੂਲ ਬੱਦੋਵਾਲ ਐਮੀਨੈਂਸ ਸਕੂਲ ਦੇ ਬੱਚੇ ਨੇ। ਇਹ ਦੋ ਵਾਰੀ ਨੈਸ਼ਨਲ ਤੇ ਦੋ ਵਾਰੀ ਸਟੇਟ ਜਾ ਚੁੱਕੇ ਨੇ ਤੇ ਹੁਣ ਇਹ ਜਿਹੜੇ ਆ ਗਾਹਾਂ ਆਰਡੀ ਪਰੇਡ ਲਈ ਜਾਣਗੇ।
ਤੇ ਕਿੱਥੋਂ ਦੀ ਕਿੱਥੇ ਆਰੰਭ ਹੋਊਗਾ ਜੀ ਜਿਹੜਾ ਨਗਰ ਕੀਰਤਨ ਆ ਰਿਹਾ?
ਇਹ ਦੁੱਖ ਨਿਵਾਰਨ ਗੁਰਦੁਆਰੇ ਤੋਂ ਅਸੀਂ ਸ਼ੁਰੂ ਕੀਤਾ ਵਾ, ਇਹ ਇੱਥੇ ਤੱਕ। ਇਹ ਗਾਂਹ ਜਿਹੜੇ ਸਾਡੇ ਹੋਰ ਸਕੂਲਾਂ ਦੀਆਂ ਟੀਮਾਂ ਖੜੀਆਂ ਨੇ।
ਮਤਲਬ ਪੂਰਾ ਸਹਿਯੋਗ ਮਿਲ ਰਿਹਾ ਪ੍ਰਸ਼ਾਸਨ ਦਾ ਜੀ?
ਹਾਂਜੀ ਹਾਂਜੀ ਗੁਰੂ ਮਹਾਰਾਜ ਦਾ ਜਿਹੜਾ ਵਾ ਇਹ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਦਿਨ ਆ, ਇਹ ਸਾਡੇ ਭਾਗਾਂ ਆਇਆ ਤੇ ਸਾਡੇ ਬੱਚਿਆਂ ਦੇ ਭਾਗਾਂ ਨੂੰ ਆਇਆ ਵਾ ਤੇ ਅਸੀਂ ਇਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ।
ਹਾਂਜੀ।
ਅਸੀਂ ਗੁਰੂ ਤੇਗ ਬਹਾਦਰ ਜੀ ਦੇ ਬਹੁਤ ਰਿਣੀ ਹਾਂ। ਜੇ ਉਹ ਸ਼ਹੀਦੀ ਨਾ ਦਿੰਦੇ ਤਾਂ ਅਸੀਂ ਇਹ ਸਾਰੀਆਂ ਹਿੰਦੂ ਔਰਤਾਂ ਮੁਸਲਮਾਨਾਂ ਦੇ ਘਰ ਹੁੰਦੀਆਂ, ਕਿਸੇ ਦਾ ਕੋਈ ਧਰਮ ਨਾ ਰਹਿੰਦਾ। ਇਸ ਕਰਕੇ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਇਸ ਸ਼ਹਾਦਤ ਦੇ ਉੱਤੇ ਕੋਟ ਕੋਟ ਪ੍ਰਣਾਮ ਕਰਦੇ ਹੋਏ, ਕਿਉਂਕਿ ਉਹਨਾਂ ਨੇ ਸਾਡੀ ਸਾਰਿਆਂ ਦੀ ਇੱਜ਼ਤ ਬਚਾਈ, ਇਸੇ ਕਰਕੇ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਗਿਆ, ਕਿਉਂਕਿ ਉਹਨੇ ਸਾਰੇ ਹਿੰਦੁਸਤਾਨ ਦੀਆਂ ਨਾਰੀਆਂ ਦੀ ਇੱਜ਼ਤ ਬਚਾ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਸਰ, ਕੀ ਕਹੋਗੇ ਜਿਹੜਾ ਅੱਜ ਗੁਰੂ ਮਹਾਰਾਜ ਦਾ ਜਿਹੜਾ ਨਗਰ ਕੀਰਤਨ ਸਮਰਾਲਾ ਚੌਂਕ 'ਚ ਪਹੁੰਚ ਚੁੱਕਾ ਹੈ, ਕੀ ਮੈਸੇਜ ਹੈ?
ਬਸ ਜੀ ਇਹ ਆ ਕਿ ਉਹਨਾਂ ਨੇ ਤੇ ਸ- ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਜਿਹੜੀ ਸ਼ਹਾਦਤ ਦਿੱਤੀ ਸੀਗੀ, ਉਸ ਦੇ ਅੱਜ ਸਾਰਿਆਂ ਨੇ ਸ਼ਰਧਾ ਪੂਰਵਕ ਅੱਜ ਉਹਨਾਂ ਦਾ ਬਿਲਕੁਲ welcome ਕੀਤਾ ਵਾ। ਅਸੀਂ ਸਾਰੇ ਲੁਧਿਆਣਾ ਸ਼ਹਿਰ ਪੰਜਾਬ ਵਾਸੀ ਅਸੀਂ ਸੀਐਮ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਾਰਾ ਰੂਟ ਬਣਾ ਕੇ ਉੱਥੇ ਅਨੰਦਪੁਰ ਸਾਹਿਬ ਪਹੁੰਚਣ ਵਾਸਤੇ ਇਹ ਸਾਰਾ ਕੁਝ ਕੀਤਾ, ਪ੍ਰੋਗਰਾਮ ਬਣਾਇਆ ਵਾ। ਅਸੀਂ ਸਾਰਿਆਂ ਨੂੰ ਵੱਧ ਚੜ੍ਹ ਕੇ ਅਪੀਲ ਕਰਦੇ ਹਾਂ ਨਾਲ ਕਿ ਉਹ ਇਸ ਅ, ਆਸ਼ੀਰਵਾਦ ਪ੍ਰਾਪਤ ਕਰਨ। ਧੰਨਵਾਦ।
ਜੀ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ, ਆ ਜਿਹੜਾ ਪੰਜਾਬ ਸਰਕਾਰ ਵੱਲੋਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਕੀਤਾ ਜਾ ਰਿਹਾ ਤੇ ਉਹਦੇ ਵਿੱਚ ਸੰਗਤਾਂ ਸ਼ਾਮਲ ਹੋ ਰਹੀਆਂ ਨਗਰ ਕੀਰਤਨ ਦੇ ਵਿੱਚ।
ਜੀ।
ਅੱਜ ਪੂਰੇ ਪੰਜਾਬ ਦੇ ਵਿੱਚ ਨਗਰ ਕੀਰਤਨ ਕੱਢਿਆ ਗਿਆ। ਅੱਜ ਕਹਿ ਸਕਦੇ ਆ ਵੀ ਪੰਜਾਬੀ, ਹਰ ਪੰਜਾਬੀ, ਹਰ ਹਿੰਦੁਸਤਾਨੀ ਇਕੱਠਾ ਵਾ, ਕਿਉਂਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਤਾਏ ਸਾਈਂ ਹੋਏ ਸਹਾਇ। ਔਰ ਉਹ ਗੁਰੂ ਸਾਹਿਬ ਦਾ ਓਟ ਆਸਰਾ ਲੈ ਰਹੇ ਨੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਨੇ ਤੇ ਬਹੁਤ ਬਹੁਤ ਧੰਨਵਾਦ ਕਰਦਾ ਸੰਗਤਾਂ ਦਾ।
ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਦੇ ਸਾਢੇ ਤਿੰਨ ਸੌ ਸਾਲਾਂ ਦੇ ਉਪਲਕਸ਼ ਜਿਹੜਾ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ, ਮੈਂ ਸਮਝਦੀ ਹਾਂ ਵੀ ਲੁਧਿਆਣੇ ਦੀ ਧਰਤੀ ਅੱਜ ਪਵਿੱਤਰ ਹੋ ਗਈ, ਧੰਨ ਹੋ ਗਈ ਕਿ ਵੀ ਜਿੱਥੋਂ ਇਹ ਪਾਲਕੀ ਸਾਹਿਬ ਲੰਘ ਰਹੇ ਨੇ। ਔਰ ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦੀ ਹਾਂ ਵੀ ਲੁਧਿਆਣਾ ਦੀ ਨੁਮਾਇੰਦਗੀ ਕਰਦੇ ਹੋਏ ਅੱਜ ਮੌਕਾ ਮਿਲਿਆ ਸੇਵਾ ਕਰਨ ਦਾ।
ਅੱਜ ਨਗਰ ਨਿਗਮ ਵੱਲੋਂ ਜਿਹੜੀ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਮਹਾਰਾਜ ਦੇ।
ਔਰ ਬਿਲਕੁਲ ਜੀ, ਹਮੇਸ਼ਾ ਹੀ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਿੱਥੇ ਨਤਮਸਤਕ ਹੁੰਦੇ ਹਾਂ, ਅੱਜ ਉਹਨਾਂ ਦੇ ਲਾਂਘੇ ਦੇ ਵਿੱਚੋਂ ਫੁੱਲਾਂ ਦੀ ਵਰਖਾ ਜਿਹੜੀ ਅੱਜ ਕਾਰਪੋਰੇਸ਼ਨ ਜ਼ੋਨ ਬੀ ਵੱਲੋਂ ਖਾਸ ਤੌਰ ਤੇ ਇੱਥੇ ਸਮਰਾਲਾ ਚੌਂਕ ਵਿਖੇ ਜਿਹੜਾ ਸਾਰਾ ਪ੍ਰਬੰਧਨ ਵੀ ਕੀਤਾ ਗਿਆ। ਔਰ ਇਸ ਤੋਂ ਇਲਾਵਾ ਪੂਰੇ ਇੱਕ ਮਹੀਨੇ ਤੋਂ ਲਗਾਤਾਰ ਹਰ ਇੱਕ ਜ਼ੋਨ ਦੇ ਉੱਤੇ ਹਰ ਕਰਮਚਾਰੀ ਦੀ ਜੋ ਜ਼ਿੰਮੇਵਾਰੀ ਬਣਦੀ ਹੈ, ਉਹ ਪੂਰੇ ਪੱਬਾ ਭਾਰ ਹੋ ਕੇ ਨਿਭਾ ਰਿਹਾ ਹੈ। ਔਰ ਮੈਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਉਹ ਇਸੇ ਤਰ੍ਹਾਂ ਸਾਡੇ ਸਾਰਿਆਂ ਤੇ ਆਸ਼ੀਰਵਾਦ ਬਣਾਏ ਰੱਖਣ ਤਾਂ ਜੋ ਇਹ ਸੇਵਾ ਜਿਹੜੀ ਲਗਾਤਾਰ ਇਸੇ ਤਰ੍ਹਾਂ ਚੱਲਦੀ ਰਹਿ ਸਕੇ।
ਇਹ ਨਗਰ ਇਹ ਨਗਰ ਕੀਰਤਨ ਬਹੁਤ ਦੂਰੋਂ ਚੱਲ ਕੇ ਆ ਰਿਹਾ ਤੇ ਅਨੰਦਪੁਰ ਇਹਦੀ ਸਮਾਪਤੀ ਹੋ ਰਹੀ ਹੈ, ਤੇ ਉਹਦੇ ਬਾਰੇ ਕੀ ਕਹੋਗੇ?
ਬਿਲਕੁਲ ਜੀ, ਤੇਈ, ਚੌਵੀ ਔਰ ਪੱਚੀ ਨੂੰ ਸਮੂਹ ਪੰਜਾਬ ਦੇ ਵਿੱਚੋਂ ਜਿਹੜੇ ਵੱਖਰੇ ਵੱਖਰੇ ਨਗਰ ਕੀਰਤਨ ਨੇ, ਉਹ ਬਾਈ ਤਰੀਕ ਨੂੰ ਰਾਤ ਤੱਕ ਉੱਥੇ ਪੁੱਜਦੇ ਹੋਣਗੇ ਔਰ ਤੇਈ, ਚੌਵੀ, ਪੱਚੀ ਨੂੰ ਜਿਹੜੇ ਧਾਰਮਿਕ ਪ੍ਰੋਗਰਾਮ ਅਨੰਦਪੁਰ ਸਾਹਿਬ ਵਿਖੇ ਉਹ ਕੀਤ ਕਰਾਏ ਜਾਣਗੇ। ਸੋ ਮੈਂ ਅਰਦਾਸ ਕਰਦੀ ਹਾਂ ਔਰ ਬੇਨਤੀ ਵੀ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਆਓ, ਗੁਰੂ ਚਰਨਾਂ ਦੀ ਜਿਹੜੀ ਛੋਹ ਪ੍ਰਾਪਤ ਧਰਤੀ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋ ਕੇ ਇਸ ਮੌਕੇ ਦਾ ਜਿੱਥੇ ਆਨੰਦ ਮਾਣੀਏ, ਉੱਥੇ ਆਪਣੇ ਇਸ ਜਨਮ ਨੂੰ ਵੀ ਸਫਲਾ ਕਰੀਏ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਈਏ ਔਰ ਇਸ ਜੋ ਕੀਤਾ ਹੋਇਆ ਉਪਰਾਲਾ ਔਰ ਇਸ ਸ਼ਹਾਦਤ ਨੂੰ ਯਾਦਗਾਰ ਬਣਾ ਸਕੇ। ਤਾਂ
ਯਾਤਰੀਆਂ ਨੂੰ ਬਹੁਤ ਰਾਹਤ ਵੀ ਮਿਲੀ ਹੈ ਜੀ, ਜਿਹੜੇ ਦੂਰੋਂ ਨੇੜਿਓਂ ਆਣੇ ਦੀ, ਜਿਵੇਂ ਟ੍ਰੇਨਾਂ ਚਲਾਈਆਂ ਗਈਆਂ ਨੇ ਅਲੱਗ-ਅਲੱਗ ਸਮੇਂ ਦੀਆਂ ਤੇ ਬਾਈ ਤਰੀਕ ਤੋਂ ਪੱਚੀ ਤਰੀਕ ਤੱਕ।
ਜੀ ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਜੀ, ਇਸ ਖਾਸ ਤੌਰ ਤੇ ਇਸ ਦਿਹਾੜੇ ਦਾ ਜਿਹੜਾ ਸਾਰਾ ਸਿਹਰਾ ਆ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦੇ ਨਾਲ ਟੂਰਿਜ਼ਮ ਤੋਂ ਦੀਪਕ ਬਾਲੀ ਜੀ, ਸਾਡੇ ਨਾਲ ਹਰਜੋਤ ਬੈਂਸ ਜੀ ਜਿਹੜੇ ਸਾਡੇ ਸਿੱਖਿਆ ਮੰਤਰੀ ਵੀ ਨੇ ਔਰ ਬਾਕੀ ਮੰਤਰੀ ਸਾਹਿਬਾਨ ਨੇ ਸਾਰੇ, ਜਿਨ੍ਹਾਂ ਨੇ ਕੱਲੀ ਕੱਲੀ ਪ੍ਰਾਂਤ ਦੇ ਵਿੱਚ, ਸਟੇਟ ਦੇ ਵਿੱਚ ਜਾ ਕੇ ਵੱਖ-ਵੱਖ ਮੁੱਖ ਮੰਤਰੀਆਂ ਨੂੰ ਸੱਦਾ ਪੱਤਰ ਵੀ ਦਿੱਤਾ ਹੈ ਔਰ ਜਿੰਨੀਆਂ ਯੂਨੀਅਨ ਟੈਰੀਟਰੀਜ਼ ਨੇ ਉੱਥੋਂ ਦੇ ਵੀ ਨੁਮਾਇੰਦਗੇ ਉੱਥੇ ਪਹੁੰਚ ਰਹੇ ਨੇ। ਔਰ ਮੈਂ ਧੰਨਵਾਦ ਵੀ ਕਰਦੀ ਹਾਂ ਕਿ ਵੀ ਪੰਜਾਬ ਵਾਸੀਆਂ ਨੂੰ ਇੰਨੀ ਸਹੂਲਤ ਦਿੱਤੀ ਗਈ ਹੈ, ਚਾਹੇ ਉਹ ਆਵਾਜਾਈ ਦੇ ਸਾਧਨਾਂ ਦੇ ਰੂਪ 'ਚ ਹੈ, ਚਾਹੇ ਉਹ ਜਾਣ ਆਉਣ ਦੇ ਰੂਪ 'ਚ ਹੈ। ਤੇ ਤੁਸੀਂ ਦੇਖਿਆ ਹੋਊਗਾ ਅਨੰਦਪੁਰ ਸਾਹਿਬ ਵਿਖੇ ਜੋ ਪ੍ਰੋਗਰਾਮ, ਜੋ ਸੁਵਿਧਾਵਾਂ ਯਾਤਰੀਆਂ ਵਾਸਤੇ ਰੱਖੀਆਂ ਗਈਆਂ ਨੇ, ਵਾਕਈ ਸ਼ਲਾਘਾਯੋਗ ਨੇ। ਪਰਮਾਤਮਾ ਇਸੇ ਤਰ੍ਹਾਂ ਕਿਰਪਾ ਬਣਾਏ ਰੱਖੇ, ਪੰਜਾਬ ਵਾਸੀ ਇਸੇ ਤਰੀਕੇ ਸਾਥ ਦਿੰਦੇ ਰਹਿਣ ਤਾਂ ਉਹਨਾਂ ਦੀ ਸੇਵਾ 'ਚ ਸਦਾ ਆਮ ਆਦਮੀ ਪਾਰਟੀ ਖੜੀ ਹੈ। ਧੰਨਵਾਦ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਗਮ ਨੂੰ ਸਮਰਪਿਤ ਨਗਰ ਕੀਰਤਨ ਜਿਹੜੇ ਕੱਲ੍ਹ ਰੋਜ਼ ਤੋਂ ਚੱਲੇ ਹੋਏ ਸੀਗੇ। ਰਾਤੀ ਪੜਾਅ ਸਾਡੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ ਸੀ। ਅੱਜ ਸਵੇਰੇ ਜਿਹੜਾ ਨਗਰ ਕੀਰਤਨ ਆਪਣੇ ਅਗਲੇ ਪੜਾਅ ਲਈ ਨਿਕਲ ਚੁੱਕੇ ਸੀ ਸਵੇਰ ਤੋਂ, ਅੱਜ ਹੁਣ ਸਮਰਾਲਾ ਚੌਂਕ 'ਚ ਪੁੱਜੇ ਆ, ਜਿੱਥੇ ਵੱਖ-ਵੱਖ ਜਿਹੜਾ ਗੁਰੂ ਸਾਹਿਬ ਗੁਰੂ ਗੁਰਦੁਆਰਾ ਸਾਹਿਬਾਨ ਵੱਲੋਂ ਜਿੱਥੇ ਲੰਗਰਾਂ ਦੀ ਸੇਵਾ ਤੇ welcome ਹੋ ਰਹੇ ਨੇ, ਉੱਥੇ ਅੱਜ ਨਗਰ ਨਿਗਮ ਲੁਧਿਆਣਾ ਵੱਲੋਂ ਤੇ ਨਾਲ ਹੀ ਟ੍ਰੈਫਿਕ ਪੁਲਿਸ ਲੁਧਿਆਣਾ ਵੱਲੋਂ ਜਿਹੜਾ ਜੋ ਵੀ ਸ਼ਰਧਾ ਹੈਗੀ ਆ, ਅਸੀਂ ਉਹਦੇ ਮੁਤਾਬਕ ਆਪਣਾ ਜਿਹੜਾ ਵਿਤਰਨ ਕਰ ਰਹੇ ਹਾਂ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਫੁੱਲਾਂ ਦੀ ਵਰਖਾ ਹੋ ਰਹੀ ਹੈ। ਨਗਰ ਨਿਗਮ ਲੁਧਿਆਣਾ ਜ਼ੋਨ ਬੀ ਜਿਹੜੇ ਸਾਡੇ ਬਹੁਤ ਹੀ ਕਾਬਲ ਅਫਸਰ ਨੇ ਜੈਨ ਸਾਹਿਬ, ਇਹਨਾਂ ਨੇ ਇਹ ਇੰਤਜ਼ਾਮ ਇੱਥੇ ਕਰਾਇਆ ਤੇ ਬੜਾ ਅਲੌਕਿਕ ਇੱਕ ਨਜ਼ਾਰਾ ਹੈ ਜਿਹੜਾ ਅੱਜ ਇੱਥੇ ਅਸੀਂ ਦੇਖ ਰਹੇ ਹਾਂ।
ਲੋਕਾਂ ਨੂੰ ਕੀ ਸੰਦੇਸ਼ ਦੇਵੋਗੇ ਸਰ ਇਹਦੇ ਬਾਰੇ?
ਦੇਖੋ, ਇਹ ਜਿਹੜੇ ਸਮਾਗਮ ਹੈ ਜਿਹੜੇ, ਇਹ ਸਾਨੂੰ ਸਾਡੇ ਗੁਰੂਆਂ ਪੀਰਾਂ ਦੀਆਂ ਦਿੱਤੀਆਂ ਕੁਰਬਾਨੀਆਂ ਜਿਹੜੀਆਂ ਲਾਸਾਨੀ ਸ਼ਹਾਦਤਾਂ ਨੂੰ ਚੇਤੇ ਕਰਾਉਂਦੀਆਂ, ਜਿਹੜਾ ਧਰਮ ਦੇਸ਼ ਪ੍ਰੇਮ ਦੇ ਲੇਖੇ ਜ਼ਿੰਦਗੀ ਲਾਉਣ ਦਾ ਇੱਕ ਸੁਨੇਹਾ ਹੁੰਦਾ ਤੇ ਸਾਨੂੰ ਆਪਣੇ ਗੁਰੂ ਮਹਾਰਾਜ ਦੇ ਨਕਸ਼ੇ ਕਦਮਾਂ 'ਤੇ ਚੱਲ ਕੇ ਆਪਣੇ ਦੇਸ਼ ਕੌਮ ਦੀ ਸੇਵਾ ਵਾਸਤੇ ਹਰ ਸਮੇਂ ਤਿਆਰ ਬਰ ਤਿਆਰ ਰਹਿਣਾ ਚਾਹੀਦਾ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ ਸਰ?
ਨੌਜਵਾਨ ਪੀੜ੍ਹੀ ਨੂੰ ਵੀ ਇਹੀ ਅਪੀਲ ਹੈ ਕਿ ਗੁਰੂ ਸਾਹਿਬ ਦੇ ਦਰਸਾਏ ਰਸਤਿਆਂ 'ਤੇ ਉਹਨਾਂ ਦੇ ਜਿਹੜੇ ਉਹਨਾਂ ਨੇ ਜੋ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ, ਉਹਨਾਂ 'ਤੇ ਚੱਲਦੇ ਹੋਏ ਸਾਨੂੰ ਆਪਣੇ ਦੇਸ਼ ਕੌਮ ਵਾਸਤੇ, ਆਪਣੇ ਸਮਾਜ ਵਾਸਤੇ ਸਾਨੂੰ ਜਿਹੜਾ ਹੈਗਾ ਹੈ ਮਿਹਨਤ ਕਰਨੀ ਚਾਹੀਦੀ ਹੈ, ਕੰਮ ਕਰਨੇ ਚਾਹੀਦੇ ਆ, ਤਾਂ ਕਿ ਅਸੀਂ ਆਪਣੇ ਸਮਾਜ ਨੂੰ ਹੋਰ ਨਰੋਆ ਕਰ ਸਕੀਏ, ਧਾਰਮਿਕ ਪੱਖੋਂ ਵੀ, ਸਮਾਜਿਕ ਪੱਖੋਂ ਵੀ।
ਹਾਂਜੀ, ਕੀ ਕਹੋਗੇ ਸਰ ਪਹਿਲਾਂ ਤਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਨੂੰ ਅ, ਜਿਹੜਾ ਉਤਸ਼ਾਹ ਆ ਉਹਦੀ ਮੈਂ ਜਿਉ ਆਇਆਂ ਆਖਦਾ ਵਾਂ। ਸਾਰੀਆਂ ਸੰਗਤਾਂ ਨੂੰ ਬੜੇ ਉਤਸ਼ਾਹ ਨਾਲ ਸੇਵਾ ਵੀ ਕਰ ਰਹੀਆਂ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਇੰਨੀ ਵੱਡੀ ਕੁਰਬਾਨੀ ਕੀਤੀ ਤੇ ਉਹਨਾਂ ਦਾ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਅ, ਨੂੰ ਸਮਰਪਿਤ ਜਿਹੜਾ ਮਹਾਨ ਗੁਰਮਤਿ ਅ, ਮਹਾਨ ਨਗਰ ਕੀਰਤਨ ਜਿਹੜਾ ਨ- ਨਿਕਲ ਕੇ ਆ ਰਿਹਾ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਪਿੰਡਾਂ ਵਿੱਚੋਂ ਹੁੰਦਾ ਆ, ਜਿਹੜਾ ਆਪ ਜੀ ਦੇ ਮਾਧਿਅਮ ਰਾਹੀਂ ਦੇਖੋ ਪਹੁੰਚਣਾ ਵਾ। ਸਾਰੀਆਂ ਸੰਗਤਾਂ ਦਰਸ਼ਨ ਵੀ ਕਰ ਰਹੀਆਂ ਵਾ ਤੇ ਬੜਾ ਉਤਸ਼ਾਹ ਆ ਮਨ ਵਿੱਚ, ਬੜਾ ਚਾਅ ਆ। ਸੰਗਤਾਂ ਦੇਖੋ ਕਿੱਦਾਂ ਸੇਵਾ ਕਰ ਰਹੀਆਂ ਵਾ। ਮੈਂ ਸਾਰੀਆਂ ਸੰਗਤਾਂ ਨੂੰ ਤੁਹਾਡੇ ਚੈਨਲ ਰਾਹੀਂ ਜਿਉਂ ਆਇਆਂ ਆਖਦਾ ਜੀ।